ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਲਾਲਾਬਾਦ ਦੀ ਆਈਟੀਆਈ ਕਾਊਂਟਿੰਗ ਸੈਂਟਰ ਤੋਂ। ਵਿਧਾਇਕ ਗੋਲਡੀ ਕੰਬੋਜ ਪਹੁੰਚੇ ਨੇ, ਕਾਊਂਟਿੰਗ ਪੂਰੀ ਹੋ ਚੁੱਕੀ ਹੈ। ਅਹ ਤਾਂ ਇਸ ਵਕਤ ਵਰਕਰ ਦੀ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ, ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਵਰਕਰ ਸਾਹਿਬਾਨ ਅਹ, ਪਹੁੰਚੇ ਨੇ। ਦੱਸ ਦਈਏ ਕਾਊਂਟਿੰਗ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਹੈ। ਅਹ, ਵਿਧਾਇਕ ਗੋਲਡੀ ਕੰਬੋਜ ਇੱਥੇ ਪਹੁੰਚੇ ਨੇ। ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਅਹ ਸ਼ਾਇਦ ਇਹ ਪਹਿਲੀ ਵਾਰ ਇਹੋ ਜਿਹਾ ਪੀਸਫੁਲ ਇਲੈਕਸ਼ਨ, ਪੀਸਫੁਲ ਨੋਮੀਨੇਸ਼ਨ ਔਰ ਪੀਸਫੁਲ ਜਿਹੜੀ ਕਾਊਂਟਿੰਗ ਹੋਈ ਹੈ, ਉਹਦੀ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਗੁਰੂ ਸਾਹਿਬ ਕਿਰਪਾ ਕਰਨ। ਪੰਜ ਜ਼ਿਲ੍ਹਾ ਪ੍ਰੀਸ਼ਦ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੈ, ਜਲਾਲਾਬਾਦ ਦੀ ਪੰਜੇ ਦੀ ਪੰਜੇ ਜ਼ਿਲ੍ਹਾ ਪ੍ਰੀਸ਼ਦ ਆਮ ਆਦਮੀ ਪਾਰਟੀ ਨੇ ਜਿੱਤੀਆਂ ਔਰ ਪਿਛਲੀ ਵਾਰ ਤਾਂ ਚਲੋ ਹੈ ਨਹੀਂ ਸੀ ਸਰਕਾਰ 'ਚ, ਪਹਿਲੀ ਵਾਰੀ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜਿਆ ਗਿਆ ਔਰ ਜਲਾਲਾਬਾਦ ਦੇ ਵਿੱਚ ਜਿਹੜੀ ਸਾਡੀਆਂ ਵੀਹ ਸੀਟਾਂ ਸੀ, ਉਹਦੇ ਚ ਸਾਨੂੰ ਸਤਾਰਾਂ ਸੀਟਾਂ ਆਮ ਆਦਮੀ ਪਾਰਟੀ ਨੂੰ ਆਈਆਂ ਔਰ ਇੱਕ ਕਾਂਗਰਸ ਨੂੰ ਆਈ ਹੈ ਔਰ ਦੋ ਅਕਾਲੀ ਦਲ ਨੂੰ ਆਈ ਹੈ। ਮੇਰੇ ਕੋਲ ਉਹਨਾਂ ਦਾ ਕੋਈ ਇਲਾਜ ਨਹੀਂ। ਫਿਰ ਉਹ ਜਿਹੜਾ ਪੁਰਾਣਾ ਸਵਾਦ ਭਾਲਦੇ, ਉਹ ਹੀ ਦੇ ਸਕਦੇ ਤੇ ਫਿਰ ਹੀ ਉਹ ਕਹਿ ਸਕਦੇ ਧੱਕਾ ਹੋਇਆ ਹੈ। ਇਸ ਵਾਰੀ ਕੋਈ ਧੱਕੇ ਵਾਲੀ ਗੱਲ ਹੈ ਤਾਂ ਫਿਰ ਆ ਜਿੱਤੇ ਕਿਉਂ ਜਿਹੜੇ ਤਿੰਨ ਚਾਰ ਜਿੱਤੇ ਆ? ਸੋ ਜਿੱਤੇ ਸੀ, ਹਾਰੇ ਹਾਰੇ ਵੀ ਆ, ਅਸੈਪਟੇਬਲ ਹੈ। ਅਰਨੀਆਂ ਅਸੀਂ ਪੰਦਰਾਂ ਚੋਂ ਸੱਤ ਜਿੱਤੇ ਆ, ਕੋਈ ਇਤਰਾਜ਼ ਨਹੀਂ, ਸਿਰ ਮੱਥੇ ਹੈ।
ਸਵੇ MLA ਸਾਹਿਬ, ਸਵੇਰੇ ਹੀ ਤੁਹਾਡੀ ਪਾਰਟੀ ਦੇ ਕਿਸੇ ਬੰਦੇ ਦਾ ਫੋਨ ਆਇਆ, ਕਹਿੰਦਾ ਹੁਣ ਜਾ ਫਿਰ ਜਿੱਤ ਹੋਈ ਹੈ।
ਹਾਂ, ਹੁਣ ਜਾਂ ਫਿਰ ਤਾਂ ਬਈ ਜਿਹੜੇ ਜਿਹੜੇ ਸਾਹਣ ਫਿਰਦੇ, ਪੈਸੇ ਚੱਕੀ ਫਿਰਦੇ, ਉਹ ਕਰ ਦੇਂਗੇ, ਆਹ ਕਰ ਦੇਂਗੇ।
ਹਾਂ। ਹਾਂ।
ਲੋਕ ਤਾਕਤ ਬੜੀ ਵੱਡੀ ਹੁੰਦੀ ਹੈ, ਲੋਕਾਂ ਦੀ ਹੱਥ 'ਚ ਬੜੀ ਵੱਡੀ ਚਾਬੀ ਹੈ, ਉਹਨਾਂ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਫਤਵਾ ਦੇਣ, ਜਿਹਨੂੰ ਮਰਜ਼ੀ ਨਾ ਦੇਣ, ਉਹ ਸਿਰ ਮੱਥੇ ਹੋਣਾ ਚਾਹੀਦਾ ਹੈ। ਵਿਦਆਊਟ ਬਿਨਾਂ ਗੱਲੋਂ ਡਰਾਮੇ ਕਰਨ ਦਾ ਕੋਈ ਫਾਇਦਾ ਨਹੀਂ। ਪੰਜਾਬ ਦੇ ਵਿੱਚ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਦੀ ਵੇਵ ਚੱਲੀ। ਮੁੱਖ ਮੰਤਰੀ ਪੰਜਾਬ ਦੇ ਕੰਮਾਂ ਨੂੰ ਲੋਕਾਂ ਨੇ ਮੋਹਰ ਲਾਈ ਔਰ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਲੋਕਾਂ ਨੇ ਮੋਹਰ ਲਾਈ। ਅਸੀਂ ਤਾਂ ਉਹਨਾਂ ਦੇ ਬੱਚੇ ਆ, ਉਹਨਾਂ ਦੇ ਸਿਰ ਤੇ ਉੱਤੇ ਪਹੁੰਚੇ ਆ ਔਰ ਜਲਾਲਾਬਾਦ ਦੀ ਜਨਤਾ ਨੇ ਦੋ ਹਜ਼ਾਰ ਬਾਈ ਚ ਇੱਕ ਵਾਰੀ ਸਿਰ ਤੇ ਹੱਥ ਰੱਖਿਆ ਸੀ ਔਰ ਇੱਕ ਵਾਰੀ ਪੱਚੀ ਚ ਦਸੰਬਰ ਫੇਰ ਸਿਰ ਤੇ ਹੱਥ ਰੱਖਿਆ। ਸ਼ਾਇਦ ਹੁਣ ਸਾਢੇ ਤਿੰਨ ਸਾਲਾਂ ਦਾ ਨਿਚੋੜ ਹੈ ਵੀ ਸਵਾ ਸਾਲ ਚ ਉਸ ਤੋਂ ਵੀ ਡਬਲ ਕੰਮ ਕਰਾਂਗੇ। ਫਾਈਨਲ ਜਿੱਤਣਾ ਸੀ ਬੰਦਾ ਲੜਦਾ, ਹਾਰਨਾ ਸੀ ਤਾਂ ਕੋਈ ਲੜਦਾ ਹੀ ਨਹੀਂ। ਇਹ ਤਾਂ ਉਹ ਆਦਾ ਖਿਆਲ ਕਰਨ ਜਿਨ੍ਹਾਂ ਨੂੰ ਇੱਕ ਦੋ ਆਈਆਂ, ਸਾਡਾ ਤਾਂ ਕੰਮ ਠੀਕ ਹੈ।
ਲੱਧੂ ਵਾਲਾ ਵਾਹਵਾ ਟੱਕਰ ਰਹੀ ਹੈ MLA ਸਾਹਿਬ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਸੀਟ ਤੇ ਟੱਕਰ ਹੋਵੇ, ਸਵਾਦ ਹੀ ਉੱਥੇ ਆਉਂਦਾ ਜਿੱਤਣ ਦਾ।
ਹਾਂ।
ਜਿੱਥੇ ਜ਼ਿਆਦਾ ਆ ਜਾਣ, ਉਹ ਕਹਿੰਦੇ ਨੇ ਇਹ ਤਾਂ ਜਿੱਤੇ ਪਿਆ, ਕੌਣ ਪੁੱਛਦਾ। ਜਿੱਥੇ ਦੋ ਸੌ ਅੱਗੇ, ਦੋ ਸੌ ਪਿੱਛੇ, ਚਾਰ ਸੌ ਅੱਗੇ, ਚਾਰ ਸੌ ਪਿੱਛੇ। ਸਭ ਤੋਂ ਵੱਧ ਸਾਡੀ ਫਾਈਟ ਹੋਈ ਸਜਰਾਣਾ ਜ਼ੋਨ 'ਚ, ਕਦੇ ਚਾਲੀ ਵੋਟਾਂ ਅੱਗੇ, ਕਦੇ ਪੰਜਾਹ ਵੋਟਾਂ ਅੱਗੇ। ਸਾਡਾ ਛੋਟਾ ਭਰਾ ਗੋਰਾ ਤੋਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਿਆ। ਕਦੇ ਉਸ ਤੋਂ ਬਾਅਦ ਜੋੜਕੀ ਅੰਧੀ ਵਾਲੀ, ਉਦੋਂ ਹੀ ਵੱਡੀ ਟੱਕਰ ਸੀ, ਕਦੇ ਚਾਰ ਸੌ ਅੱਗੇ, ਕਦੇ ਦੋ ਸੌ ਪਿੱਛੇ, ਕਦੇ ਢਾਈ ਸੌ ਅੱਗੇ, ਕਦੇ ਅੱਸੀ ਅੱਗੇ, ਕਦੇ ਪਿੱਛੇ।
ਮੁਕਾਬਲਾ ਕਿੰਦੇ ਨਾਲ ਰਿਹਾ MLA ਸਾਹਿਬ, ਕਿਹੜੀ ਪਾਰਟੀ ਨਾਲ ਹੈ ਇਸ ਵਾਰ?
ਮੁਕਾਬਲਾ ਅਲੱਗ-ਅਲੱਗ ਜਗ੍ਹਾ ਤੇ ਅਲੱਗ ਜਿਹੇ ਬੰਦੇ ਨੇ ਰਿਹਾ। ਅਰਨੀ ਵਾਲਾ ਦੋਨੋਂ ਸੀਟ ਸਾਡਾ ਅਕਾਲੀ ਦਲ ਨਾਲ ਮੁਕਾਬਲਾ ਰਿਹਾ ਔਰ ਜਲਾਲਾਬਾਦ ਕਾਂਗਰਸ ਨਾਲ ਮੁਕਾਬਲਾ ਰਿਹਾ ਔਰ ਬਾਰਡਰ ਤੋਂ ਸਾਡਾ ਪੰਮਾ ਮਿੱਲਾ ਦਾ ਤਕਰੀਬਨ ਚਾਰ ਹਜ਼ਾਰ ਤੋਂ ਵੱਧ ਵੋਟਾਂ ਨਾਲ ਜਿੱਤਿਆ ਔਰ ਜਿਹੜੀ ਸਾਡੀ ਬਾਹਮਣੀ ਵਾਲਾ ਬੈਲਟ ਹੈ, ਨਸੀਬ ਸਾਡਾ ਛੋਟਾ ਭਰਾ ਕਾਠਗੜ੍ਹ ਤੋਂ, ਉਹ ਤੇਤੀ ਚੌਂਤੀ ਸੌ ਵੋਟਾਂ ਨਾਲ ਜਿੱਤਿਆ ਔਰ ਰਮਨ ਸੰਧੂ ਲੱਧੂ ਵਾਲੇ ਤੋਂ ਇੱਕੀ ਸੌ ਕੁਛ ਵੋਟਾਂ ਨਾਲ ਜਿੱਤਿਆ।
ਹੂੰ।
ਸ਼ਾਇਦ ਇਹ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਇੰਨਾ।
ਅਕਾਲੀ ਦਲ ਤਾਂ ਇਹ ਕਹਿੰਦਾ ਸੀ ਵੀ ਐਤਕੀ ਆਪ ਹੀ ਬੜਾ ਹੋਇਆ ਅਕਾਲੀ ਦਲ ਕਹਿੰਦੇ।
ਡਾਇਨਾਸੌਰ ਵਾਪਸ ਆ ਗਏ ਨੇ, ਅਕਾਲੀ ਦਲ ਵਾਪਸ ਆ।
ਡਾਇਨਾਸੌਰ ਜਲਾਲਾਬਾਦ ਤਾਂ ਵਾਪਸ ਆਉਂਦਾ ਨਹੀਂ, ਹੋਰ ਤਾਂ ਮੈਨੂੰ ਪਤਾ ਨਹੀਂ ਨਾ ਮਿਲੇ ਤਾਂ ਸਾਡੇ ਜ਼ਿਲ੍ਹੇ 'ਚ ਵਾਪਸ ਆਉਂਦਾ।
ਹੂੰ।
ਬਾਕੀ ਵੇਖ ਲੈਣ ਖੱਬੇ ਸੱਜੇ ਕਿਤੇ ਨੂੰ ਠੀਕ ਲੱਗਦਾ ਡਾਇਨਾਸੌਰ ਆਪਦਾ ਉੱਤੇ ਲੈ ਜਾਣ, ਸਾਨੂੰ ਕੀ ਇਤਰਾਜ਼ ਹੈ।
ਜੀ।
ਪਰ ਇਹ ਨਾ ਜ਼ਰੂਰ ਹੈ ਵੀ ਜਲਾਲਾਬਾਦ ਦੇ ਲੋਕਾਂ ਨੇ ਡਾਇਨਾਸੌਰ ਲੱਧੂ ਵਾਲੇ ਤੁਰੇ ਨਹੀਂ ਵੜਨ ਦਿੱਤਾ ਤੇ ਉਧਰੋਂ ਲਾਧੂਕਾ ਮੰਡੀ ਤੁਰੇ ਨਹੀਂ ਵੜਨ ਦਿੱਤਾ। ਇਹ ਹੰਡਰਡ ਪਰਸੈਂਟ ਕਲੀਅਰ ਹੈ। ਗਾਂਹ ਟਿੱਪਾਂ ਵਾਲੇ ਤੁਰੇ ਨਹੀਂ ਵੜਨ ਦਿੱਤਾ, ਗਾਂਹ ਉਧਰੋਂ ਓਵਰ ਰੋਡ ਤੋਂ ਮੁਰਾਦ ਵਾਲੇ ਤੁਰੇ ਨਹੀਂ ਵੜਨ ਦਿੱਤਾ।
ਤੁਹਾਡੇ ਵਰਕਰਾਂ 'ਚ ਕਾਫੀ ਉਤਸ਼ਾਹ ਹੈ ਦੇਖਣ ਨੂੰ
ਆ ਭਾਈ, ਅਗਲੇ ਇਲੈਕਸ਼ਨ ਜਿੱਤੇ ਆ, ਵੋਟਾਂ ਨਾਲ ਜਿੱਤੇ ਆ।
ਪਿੱਛੇ ਖੜੇ ਨੇ, ਵਾਹਵਾ ਜਾਂਦੇ ਨੇ।
ਅੱਗੇ ਅੱਗੇ ਧੱਕੇ ਨਾਲ ਜਿੱਤੇ ਸੀ ਲੋਕੀ, ਅਗਲਿਆਂ ਨੇ ਮਿਹਨਤ ਕਰਕੇ ਜਿੱਤੇ ਆ, ਪਰ ਉਤਸ਼ਾਹ ਕਿਉਂ ਨਾ ਹੋਵੇ ਯਾਰ ਰਾਤ ਦੇ
MLA ਸਾਹਿਬ, ਫੌਜੀ ਤੇ ਬਲਜਿੰਦਰ ਦੇ ਵਾਹਵਾ ਖੁਸ਼ੀ ਦਿਸੀ ਜਾਂਦੀ।
ਹਾਂ, ਖੁਸ਼ੀ ਕਿਉਂ ਨਾ ਹੋਵੇ ਵੀ ਅਗਲਿਆਂ ਨੇ ਐਡਾ ਧਨਾਢ ਲੀਡਰ ਡੇਗਿਆ ਹੋਵੇ ਫੌਜੀ ਨੇ ਕਿਹਾ ਫੌਜੀ ਹੈ, ਜਿਹੜੇ ਮੋਕ ਮਾਰ ਕੇ ਵਿੱਚੇ ਹੀ ਭੱਜ ਗਏ, ਜਿਹੜੇ ਕਹਿੰਦੇ ਨਾ ਨਾ ਅਸੀਂ ਇਲੈਕਸ਼ਨ ਨਹੀਂ ਲੜਾਈ, ਤਾਂ ਕਹਿੰਦੇ ਸੀ ਵੱਡੇ ਵੱਡੇ ਲੜਾਓ, ਜਿਹੜੇ ਕੋਈ ਜ਼ਿਲ੍ਹਾ ਪ੍ਰਧਾਨ ਨੇ ਦੂਜੇ ਤੀਜੇ ਸਾਰੇ ਲੜਾਉਂਦੇ, ਹੋਰ ਵੀ ਸਵਾਦ ਵੱਖਰਾ ਹੋਣਾ। ਦੇਖੋ, ਗੁਰੂ ਸਾਹਿਬ ਦੀ ਕਿਰਪਾ ਹੋਵੇ, ਬੰਦੇ ਨੂੰ ਹੰਕਾਰ ਕਦੇ ਨਹੀਂ ਕਰਨਾ ਚਾਹੀਦਾ। ਪਰ ਜਿਨ੍ਹਾਂ ਦੀ ਧੌਣ ਚ ਕਿੱਲੇ ਬੜੇ ਵੱਡੇ ਵੱਡੇ ਸੀ ਨਾ, ਉਹ ਗੁਰੂ ਸਾਹਿਬ ਨੇ ਸਾਡੀ ਡਿਊਟੀ ਲਾਈ ਉਹਨਾਂ ਦੇ ਕੱਢਣ ਵਾਸਤੇ। ਐ ਪੋਲੇ ਪੈ ਕੇ ਰਾਜਨੀਤੀ ਫਿਰ ਹੁੰਦੀ ਨਹੀਂ ਗੀ। ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ। ਹਾਂ, ਜਿਹੜੇ ਜਿਹੋ ਜਿਹੀ ਭਾਸ਼ਾ 'ਚ ਬੋਲੋਗੇ, ਹਾਂ ਉਦੋਂ ਡਬਲ ਜ਼ੋਰ ਨਾਲ ਆਵਾਜ਼ ਆਊਗਾ। ਐ ਨਹੀਂ ਗਾ ਗੱਲ ਵੀ ਮੇਰੇ ਵਰਕਰ ਨੂੰ ਉਂਗਲ ਲਾ ਜਾਊਗਾ। ਹਾਂ, ਅਸੀਂ ਸਾਢੇ ਤਿੰਨ ਸਾਲ ਬੜੇ ਪਿਆਰ ਤੇ ਅਦਬ ਨਾਲ ਕੱਢੇ, ਇਹਦੇ 'ਚ ਕੋਈ ਓਲਾ ਨਹੀਂ, ਕੋਈ ਕਹਿ ਨਹੀਂ ਸਕਦਾ, ਕੋਈ ਇਹ ਨਹੀਂ ਕਹਿ ਸਕਦਾ ਕਿਸੇ ਨੂੰ ਉਂਗਲ ਵੀ ਚੱਕੀ ਹੋਵੇ, ਕੋਈ ਇਹ ਨਹੀਂ ਕਹਿ ਸਕਦਾ ਕਿਸੇ ਨੇ ਨਿਆਂ ਪਰਚਾ ਕਰਾਵੇ। ਹਾਂ, ਜਿਹੜਾ ਜਿੰਨੀ ਬਕਵਾਸ ਕਰੂਗਾ ਉਦੋਂ ਡਬਲ ਜ਼ੋਰ ਨਾਲ ਜਵਾਬ ਸਾਡੇ ਵਰਕਰ ਵੀ ਦੇਣਗੇ ਤੇ ਮੈਂ ਵੀ ਦੇਵਾਂਗਾ, ਇਹਦੇ 'ਚ ਕੋਈ ਲਿਹਾਜ਼ ਨਹੀਂ। ਆਦੇ ਵਰਕਰ ਉੱਤੇ ਸਭ ਤੋਂ ਵੱਡੇ ਲੀਡਰ ਕਾਮਯਾਬ ਹੁੰਦਾ ਹੈ। ਇਹਨਾਂ ਦੇ ਸਿਰ ਤੇ ਮੈਂ ਇੱਥੇ ਸੀ, ਅੱਜ ਵੀ ਇੱਥੇ ਖੜਾ ਔਰ ਗਾਂਹ ਵੀ ਇਹਨਾਂ ਦੇ ਸਿਰ ਤੇ ਹੀ ਜਾ ਜਾਣਾ। ਮੇਰੀ ਇੰਨੀ ਬੇਨਤੀ ਹੈ ਵੀ ਛੇੜੋ ਨਾ ਬਸ। ਹਾਂ, ਜੇ ਅਸੀਂ ਕਿਸੇ ਨੂੰ ਕੋਈ ਕਹਿੰਦੇ ਨਹੀਂ, ਸਾਨੂੰ ਵੀ ਨਾ ਛੇੜੋ। ਹਾਂ, ਜਿਹੜਾ ਬਾਹਲਾ ਤਿੜਿਆ ਹੋਊਗਾ ਬਦਮਾਸ਼, ਉਹਦਾ ਮਰੋੜਨਾ ਸਾਨੂੰ ਆਉਂਦਾ ਹੈ, ਉਹ ਅਸੀਂ ਲਿਹਾਜ਼ ਨਹੀਂ ਕਰਨਾ ਬਸ। ਉਹ ਸਾਡੇ ਪਰਿਵਾਰ ਦੇ ਮੈਂਬਰ ਹੈ, ਕੰਮ ਉਹ ਵੀ ਆ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ, ਕਰਕੇ ਦਿਆਂਗੇ ਜੇ ਜਾਇਜ਼ ਕੰਮ।
MLA ਜਿਹੜੇ ਕੋਈ ਕੰਮ ਅਧੂਰੇ ਪਏ ਨੇ ਵਿਕਾਸ ਕਾਰਜਾਂ ਦੇ, ਉਹ ਹੁਣ
ਨੇ ਵੇਖੋ, ਸਭ ਕੰਮ ਪਾਈਪਲਾਈਨ 'ਚ ਨੇ। ਹਾਂ, ਜਿੱਥੇ ਕੋਈ ਕਮੀ ਰਹਿ ਗਈ, ਉਹ ਅਸੀਂ ਹੰਡਰਡ ਪਰਸੈਂਟ ਕੋਸ਼ਿਸ਼ ਕਰਾਂਗੇ। ਸਾਡੀ ਇੱਕ ਟਾਹਲੀ ਵਾਲਾ ਬਲਾਕ ਸਮਿਤੀ ਹਾਰੀ ਹੈ, ਚੱਕ ਟਾਹਲੀ ਵਾਲਾ ਖੀਵਾ, ਆ ਉਹ ਅਸੀਂ ਤਰਾਨਵੇਂ ਵੋਟਾਂ ਤੇ ਹਾਰੇ ਹਾਂ ਔਰ ਇੱਕ ਅਸੀਂ ਰੱਤਾ ਥੇੜ ਔਰ ਚੱਕ ਚਾਨੀ ਸਰ, ਉਹ ਅਸੀਂ ਦੋ ਸੌ ਕਿੰਨੀਆਂ ਵੋਟਾਂ ਤੇ ਹਾਰੇ ਹਾਂ, ਸਿਰ ਮੱਥੇ।
ਜੀ।
ਰਿਕਸ਼ਾ ਦੇ ਪੀਰੇ ਕੀ ਹਾਰੇ ਆ, ਉਹ ਵੀ ਸਿਰ ਮੱਥੇ। ਪਰ ਲੋਕਾਂ ਨੇ ਝਾੜੂ ਚੰਗੀ ਤਰ੍ਹਾਂ ਫੇਰਿਆ।